ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਸੁਨੇਹਾ ਮੈਮ ਸਾਡੇ ਨਾਲ ਮੌਜੂਦ ਨੇ ਦਾ ਵੀਜ਼ਾ ਅਫੀਕ ਤੋਂ ਫਿਨਲੈਂਡ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਸੁਰੱਖੀਆਂ ਦੇ ਵਿੱਚ ਨੇ ਫਿਨਲੈਂਡ ਦਾ ਬੈਨੀਫਿਟ ਕੀ ਹੈ ਕਿਹੜੇ ਵਿਦਿਆਰਥੀਆਂ ਨੂੰ ਫਿਨਲੈਂਡ ਜਾਣਾ ਚਾਹੀਦਾ ਹੈ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਨਫੇ ਨੁਕਸਾਨ ਕੀ ਹੈ ਸੁਨੇਹਾ ਮੈਮ ਇਸ ਵੀਡੀਓ ਦੇ ਵਿੱਚ ਸਾਂਝਾ ਕਰਨਗੇ ਸੋ ਮੈਂ ਚਾਹੂੰਗਾ ਪੂਰੀ ਕਲੈਰਿਟੀ ਤੁਸੀਂ ਵਿਦਿਆਰਥੀਆਂ ਦੇ ਨਾਲ ਸਾਂਝੀ ਕਰੋ ਸੋ ਫਿਨਲੈਂਡ ਸਟੱਡੀ ਵੀਜ਼ਾ ਸਭ ਤੋਂ ਮੇਨ ਬੈਨੀਫਿਟ ਕੀ ਹੈ ਕਿਉਂਕਿ ਬਹੁਤ ਇਦਾਂ ਦੇ ਲੋਕ ਹੈਗੇ ਆ ਜਿਹੜੇ ਸਪਾਊਸ ਨਾਲ ਜਾਣਾ ਚਾਹੁੰਦੇ ਆ ਬਟ ਉਹਨਾਂ ਦਾ ਯੂਕੇ ਪੋਸੀਬਲ ਨਹੀਂ ਹੈ ਕਿਉਂਕਿ ਯੂਕੇ ਦੀਆਂ ਰਿਕੁਆਇਰਮੈਂਟਸ ਉਹਨਾਂ ਕੋ ਮੀਟ ਨਹੀਂ ਹੁੰਦੀਆਂ ਕਿਉਂਕਿ ਯੂਕੇ ਦੇ ਵਿੱਚ ਸਿਰਫ ਰਿਸਰਚ ਪ੍ਰੋਗਰਾਮਸ ਉਸੇ ਜਾ ਸਕਦੇ ਆ ਔਰ ਜਿੱਥੇ 6 ਨਾਟ ਲੈਸ ਦਨ 5.5 ਆਈਲਜ਼ ਰਿਕੁਆਇਰਮੈਂਟ ਹੈਗੀ ਆ ਬਟ ਤੁਸੀਂ ਅਗਰ ਵਿਦਆਊਟ ਆਈਲਜ਼ ਜਾਣਾ ਚਾਹੁੰਦੇ ਆ ਤਾਂ ਤੁਸੀਂ ਫਿਨਲੈਂਡ ਜਾ ਸਕਦੇ ਹੋ ਆਪਣੇ ਸਪਾਊਸ ਦੇ ਨਾਲ ਐਂਡ ਮੋਰਓਵਰ ਬਾਕੀ ਹਰ ਕੰਟਰੀ ਦੇ ਵਿੱਚ ਤੁਸੀਂ ਮਾਸਟਰ ਪ੍ਰੋਗਰਾਮ ਤੇ ਆਪਣੇ ਸਪਾਊਸ ਨੂੰ ਲੈ ਕੇ ਜਾ ਸਕਦੇ ਹੋ ਬਟ ਇੱਥੇ ਤੁਸੀਂ ਤੁਹਾਡਾ ਮੇਨ ਐਪਲੀਕੈਂਟ 12th ਪਾਸ ਆਊਟ ਆ ਵਿਦਆਊਟ ਆਇਲਸ ਤਾਂ ਵੀ ਤੁਸੀਂ ਆਪਣੀ ਫੈਮਿਲੀ ਦੇ ਨਾਲ ਜਾ ਸਕਦੇ ਹੋ ਬਟ ਹਾਂ ਆਇਲਸ ਕਰ ਲੋ ਲੈਂਗੁਏਜ ਟੈਸਟ ਹੈਗਾ ਤਾਂ ਤੁਸੀਂ ਆਪਣਾ ਡਿਗਰੀ ਪ੍ਰੋਗਰਾਮ ਤੇ ਜਾਉਂਗੇ ਅਦਰਵਾਈਜ਼ ਡਿਪਲੋਮੇ ਤੇ ਜਾਓਗੇ ਬਟ ਅਗਰ ਤੁਸੀਂ ਡਿਗਰੀ ਪ੍ਰੋਗਰਾਮ ਤੇ ਜਾਂਦੇ ਤਾਂ ਬਹੁਤ ਜ਼ਿਆਦਾ ਬੈਨੀਫਿਟ ਆ ਫਿਨਲੈਂਡ ਦੇ ਵਿੱਚ ਤੁਸੀਂ 4 ਸਾਲ ਲੀਗਲ ਪ੍ਰੋਸੈਸ ਤੇ ਪੀਆਰ ਹੋ ਜਾਂਦੇ ਆ ਮੀਨਸ ਅਗਰ ਤੁਸੀਂ ਬੈਚਲਰਸ ਜਾਣਦੇ ਹੋ ਤਾਂ 3 ਸਾਲ ਦੀ ਬੈਚਲਰ 2 ਸਾਲ ਦਾ ਵਰਕ ਪਰਮਿਟ ਤਾਂ ਦੀ ਪੀਆਰ ਈਜ਼ੀ ਹੋ ਜੂਗੀ ਮਾਸਟਰਸ ਤੇ ਜਾਣਦੇ ਹੋ 2 ਸਾਲ ਦੀ ਮਾਸਟਰਸ 2 ਸਾਲ ਦਾ ਵਰਕ ਪਰਮਿਟ ਤਾਂ ਦੀ ਸੈਟਲਮੈਂਟ ਈਜ਼ੀਲੀ ਹੋ ਜੂਗੀ ਸੋ ਬਹੁਤ ਬਹੁਤ ਧੰਨਵਾਦ ਜੀ ਮਾਹਰ ਐਕਸਪਰਟ ਸਾਡੇ ਨਾਲ ਮੌਜੂਦ ਸੀ ਸਾਰੇ ਵਿਦਿਆਰਥੀ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰ ਸਕਦੇ ਨੇ ਤੁਸੀਂ ਟੈਲੀਫੋਨ ਕਰੋ ਪੂਰੀ ਜਾਣਕਾਰੀ ਹਾਸਲ ਕਰੋ ਕੋਈ ਕਨਫਿਊਜ਼ਨ ਹੈ ਕਿਸੇ ਚੀਜ਼ ਦਾ ਪਰੰਪਲਿਖ ਹੈ ਉਹਨੂੰ ਦੂਰ ਕਰੋ ਸਭ ਤੋਂ ਪਹਿਲਾਂ ਪੂਰੀ ਤਸੱਲੀ ਕਰੋ ਤੁਸੀਂ ਚਾਹੇ ਟੈਲੀਫੋਨ ਕਰੋ ਤੁਸੀਂ ਕਿਸੇ ਵੀ ਨੇੜੇ ਦੀ ਬ੍ਰਾਂਚ ਵੀ ਵਿਜ਼ਿਟ ਕਰ ਸਕਦੇ ਹੋ ਭਾਵੇਂ ਬ੍ਰਾਂਚ ਜਾ ਕੇ ਮਿਲੋ ਜਦੋਂ ਤੱਕ ਤਸੱਲੀ ਨਹੀਂ ਹੁੰਦੀ ਤਦ ਤੱਕ ਆਪਣੀ ਜ਼ਿੰਦਗੀ ਦਾ ਜਾਂ ਸਟੱਡੀ ਵੀਜ਼ਾ ਦਾ ਫੈਸਲਾ ਨਾ ਕਰੋ ਸੋ ਪਰੰਪਲਿਖੇ ਕੱਢਣ ਤੋਂ ਬਾਅਦ ਕਨਫਿਊਜ਼ਨ ਦੂਰ ਕਰਨ ਤੋਂ ਬਾਅਦ ਹਰ ਸਵਾਲ ਦਾ ਜਵਾਬ ਲੈਣ ਤੋਂ ਬਾਅਦ ਤੁਸੀਂ ਅੱਗੇ ਵਧੋ ਤਾਂਕਿ ਤੁਹਾਡਾ ਫਿਊਚਰ ਸੁਰੱਖਿਅਤ ਰਹੇ ਬਹੁਤਾਂ